ਕੱਟ ਦੀ ਉਹਦੇ ਨਾਲ ਪਤਾ ਕਿੰਨੀ ਸ਼ਾਈਨ ਆ ਜਾਣੀ ਸੀ
ਹਾਂ, ਕਾਹਦੇ ਨਾਲ?
ਸਾਈਕਲ ਹੀ ਦੇ।
ਸਾਈਕਲੀ ਜੇ ਯਾਰ ਨਾ, ਸਾਈਕਲੀ ਦਾ ਪਿਛਲਾ ਜਿਹੜਾ ਮਗਰਾੜ ਹੁੰਦਾ ਉਹ ਖੋਲਦਾ, ਤੇ ਮੈਂ ਇਹਨੂੰ ਕਿਹਾ ਵੀ ਤੂੰ ਉਹ ਖੋਲ ਦੇ, ਫਿਰ ਆਪਦਾ ਇੱਕ ਕੰਨ ਪਟਾ ਲਾ ਮੇਰੇ ਤੋਂ। ਵੀ ਕੰਪਨੀ ਕਮਲੀ ਆ ਵੀ ਜਿਹੜਾ ਮਗਰਲੇ ਟਾਇਰ ਨੇ ਜਿਹੜੀ ਮਿੱਟੀ ਚੱਕਣੀ ਆ, ਉਹ ਇਹਦੇ ਕੱਪੜਿਆਂ ਨੂੰ ਨਹੀਂ ਲੱਗੂਗੀ?
ਮੈਂ ਆਪਣੇ ਵੀਡੀਓ ਉੱਤੇ ਗਿਆ।
ਬਈ ਤੁਸੀਂ ਦੱਸੋ।
ਨਹੀਂ ਰੋਕੂ,
ਤੂੰ ਉਹ ਖੋਲਦੀ, ਫਿਰ ਆ ਜਿਹੜਾ ਕੰਨ ਆ ਵਾਧੂ ਦੇ ਨਾਲ ਆ ਵਾਲ ਜਿਹੜੇ ਵਾਹੁੰਦਾ ਨਹੀਂ ਹੈਗਾ। ਆਹ ਤੇ ਵਾਲ ਦੇਖੋ ਨਾ ਤਾਂ ਲੈ ਬਈ ਅਸੀਂ ਦੋਨੋਂ ਮਾਂ ਪੁੱਤ ਯਾਰ ਅੱਜ ਨਹਾ ਲਿਆ।
ਮੈਂ ਪਾਉਂਦਾ ਹੋਈ ਆ। ਮੈਂ
ਚੋਨੂ ਨੂੰ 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 ਸ਼ੋਨਾ ਕਾਕਾ, ਹੂੰ ਐਕਟਿੰਗ ਜੀ ਘੱਟ ਕਰ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ, ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਹੋਰ ਜੀ ਸੁਣਾਓ, ਕੀ ਕਾ ਕੰਮ ਕਾਰ ਕਰਦੇ ਹੋ? ਠੰਡ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ, ਕੋਈ ਵੀ ਕੰਮ ਕਰਨ
ਆ ਕੱਢ ਹਜੇ ਨਾਲ
ਪੀਸੀ ਕੀ ਕਰਨ ਲਾਇਆ, ਕੋਈ ਕੰਮ ਕਾਰ ਨਹੀਂ ਹੁੰਦਾ ਹੈਗਾ ਠੰਡ ਦੇ ਵਿੱਚ ਤਾਂ ਬਸ ਰਜਾਈਆਂ 'ਚ ਬੈਠੇ ਰਹੋ ਕੰਬਲਾਂ ਦੇ ਵਿੱਚ, ਤੇ ਹੋਰ ਕੋਈ ਕੰਮ ਨਹੀਂ ਹੁੰਦਾ।
ਚੱਲ ਮੈਂ ਲਾਈਟ ਵਰਤ ਦੋ।
ਹੁਣ ਟਾਈਮ ਆ ਜਿਹੜਾ ਸਾਢੇ ਛੇ ਹੋ ਗਏ, ਹੁਣ ਸਾਢੇ ਛੇ ਹੋ ਗਏ।
ਹਾਂ, ਹੋ ਗਿਆ ਹੁਣ।
ਮੈਂ ਅੱਜ ਹੁਣ ਕੈਮਰਾ ਔਨ ਕਰਿਆ। ਮੈਂ ਅੱਜ ਸਵੇਰ ਦੀ ਵੀਡੀਓ ਨਹੀਂ ਵੀ ਬਣਾਈ ਹੈਗੀ ਕਿਉਂਕਿ ਠੰਡ ਬਹੁਤ ਜ਼ਿਆਦਾ ਸੀ।
ਲਜਾਈ ਬੱਚੇ ਲੋਕ ਦੇ ਬਾਪੂ
ਅਸੀਂ ਤਾਂ ਠੰਡ ਦੇ ਵਿੱਚ ਰਜਾਈ 'ਚ ਲੁੱਕ ਕੇ ਪੈ ਰਹੇ, ਫਿਰ ਅਸੀਂ ਦੁਪਹਿਰੇ।
ਸੇਫਟੀ ਲੱਕੋ ਆਪਣੀ ਛੱਟ ਤੋਂ ਸੇਫਟੀ ਲੱਕੋ।
ਹਾਂ, ਗੱਲ ਤਾਂ ਸਹੀ ਆ।
ਆਲਣਾ ਦਿਖਾ ਦੇ ਆਪਦਾ।
ਆਲਣਾ ਇਹ ਦਿਖਾਤਾ, ਇਹ ਵਾਹੁੰਦਾ ਨਹੀਂ ਹੈਗਾ ਵਾਲ।
ਰੈਡੀ ਆ ਮੈਂ
ਤੇ ਠੰਡ ਇੰਨੀ ਜ਼ਿਆਦਾ ਆ ਹੱਦੋਂ ਵੱਧ ਵੀ ਹਨਾ, ਸਮਝ ਹੀ ਨਹੀਂ ਲੱਗਦੀ ਬੰਦਾ ਕੰਮ ਵੀ ਕੀ ਕਰੇ।
ਹਟ ਜਾ।
ਮੀਂਹ ਵਾਂਗ ਧੁੰਦ ਗਿਰੀ ਜਾਂਦੀ ਆ, ਤੇ ਧੁੰਦ ਦੀ ਅੱਜ ਮੈਂ ਵੀਡੀਓ ਬਣਾਈ ਸੀਗੀ, ਤੁਹਾਡੇ ਨਾਲ ਅੱਗੇ ਸ਼ੇਅਰ ਕਰਦੇ ਆ ਹਨਾ।
ਤੱਤ ਬਾਤ
ਧੁੰਦ ਬਹੁਤ ਸੀ, ਮੇਜਰ ਠੰਡ ਆ, ਮੇਜਰ ਮੇਜਰ ਧੁੰਦ ਪੈਂਦੀ ਆ, ਮੇਜਰੇ ਠੰਡ ਪੈਂਦੀ ਆ ਬਹੁਤ ਜ਼ਿਆਦਾ।
ਮਿਰਚ ਟੱਟੇ ਕੇ
ਮੇਜਰ ਹਾਈ ਹਾਈ ਅਲਰਟ ਨਹੀਂ ਹੁੰਦਾ ਹੈਗਾ, ਰੈੱਡ ਅਲਰਟ ਦੱਸਿਆ ਹੋਇਆ ਸੀਗਾ ਸਾਡੇ ਵਾਲੇ ਏਰੀਏ ਦੇ ਵਿੱਚ, ਰੈੱਡ ਅਲਰਟ ਦੱਸਿਆ ਹੋਇਆ ਸੀ।
ਲੈਟ ਲਾਟ
ਜਿਹੜਾ ਮੈਸੇਜ ਆਇਆ ਸੀਗਾ ਐਸਡੀਐਮ ਵੱਲੋਂ, ਉਹਦੇ ਵਿੱਚ ਰੈੱਡ ਅਲਰਟ ਕੀ ਹੁੰਦਾ, ਰੈੱਡ ਰੈੱਡ ਅਲਰਟ ਦੇ ਵਿੱਚ ਆਏ ਸੀਗੇ ਅਸੀਂ, ਰੈੱਡ ਜ਼ੋਨ।
ਲੈਟ ਲਾਟ ਲੈਟ।
ਉਹ ਸਾਡੇ ਵਰਗੇ ਸਿੱਧਾ ਪੰਜਾਬੀ ਬੋਲੋ ਵੀ ਭਾਈ ਅਸੀਂ ਲਾਲ ਬੱਤੀ ਚ ਆਏ ਸੀ।
ਮੰਮੀ, ਅੱਜ ਆ ਗਿਆ।
ਹੂੰ ਕੀ ਅੱਜ ਮੈਸੇਜ ਆ ਗਿਆ ਹੁਣ ਐਸਡੀਐਮ ਨੇ ਰੋਜ਼ ਮੈਸੇਜ ਕਰਕੇ ਸਾਨੂੰ ਦੱਸਦਾ ਦੇ ਲੋ, ਉਹਦੀ ਇੰਨੀ ਵਿਚਾਰੇ ਦੀ ਡਿਊਟੀ ਆ, ਉਹਨੇ ਰੋਜ਼ ਸਾਨੂੰ ਮੈਸੇਜ ਕਰਦਾ।
ਅਗਲੇ ਪੈਸੇ ਪਾਤੇ ਆ ਭਾਈ।
ਪੈਸੇ ਬਣਦੇ ਨਹੀਂ, ਉਹਦੀ ਡਿਊਟੀ ਆ ਹਨਾ, ਡਿਊਟੀ ਆ, ਇੱਕ ਡਿਊਟੀ ਹੁੰਦੀ ਆ, ਡਿਊਟੀ ਦੇਣੀ ਬਹੁਤ ਜ਼ਰੂਰੀ ਆ।
ਡਿਊਟੀ ਤਾਂ
ਬਹੁਤ ਵਧੀਆ ਬੰਦਾ ਹੁੰਦਾ।
ਪੈਸੇ ਕਵਾ ਤਾਂ ਕੀ ਮੈਂ ਰਹੇ ਨੇ
ਤੇ ਅੱਜ ਤਾਂ ਮੈਂ ਵਾਲ ਬੂਲ ਵੀ ਵਾਹੇ ਸੀਗੇ, ਵਾਲ ਬੂਲ ਵਾਹ ਕੇ ਫਿਰ ਜਦੋਂ ਧੁੱਪ ਨਿਕਲੀ, ਧੁੱਪ ਕੈ ਵਜੇ ਨਿਕਲੀ ਸੀ? ਦੋ ਵਜੇ।
ਪਹਿਲਾਂ ਵਾਲੇ ਫਿਰ ਬੱਚੇ
ਪਹਿਲਾਂ ਅਸੀਂ ਧੁੱਪ ਸੇਕੀ, ਧੁੱਪੇ ਪੈ ਰਹੇ, ਫੇਰ
ਪਹਿਲਾਂ ਲਜਾਈ ਵਿੱਚ ਉੱਠੇ ਸੀ।
ਆਹੋ, ਪਹਿਲਾਂ ਤਾਂ ਅਸੀਂ ਬਾਰਾਂ ਕੁ ਵਜੇ, ਗਿਆਰਾਂ ਵਜੇ ਉੱਠੇ। ਪਹਿਲਾਂ ਅਸੀਂ ਪੈ ਗਏ ਸਵੇਰੇ, ਰੋਟੀ ਨਹੀਂ ਖਾਧੀ, ਕੁਛ ਨਹੀਂ ਕੀਤਾ, ਚਾਹ ਦੋ ਵਾਰੀ ਪੀ ਕੇ ਪੈ ਗਏ। ਪਸ਼ੂਆਂ ਦਾ ਕੰਮ ਤੁਹਾਨੂੰ ਵੀਡੀਓ ਬਣਾਈ ਹੋਈ ਆ, ਤੁਹਾਡੇ ਨਾਲ ਅੱਗੇ ਸ਼ੇਅਰ ਕਰਦੇ ਆ, ਦਿਖਾਤਾ ਸਾਰਾ ਕਰਿਆ ਹੋਇਆ ਸੀ। ਤੇ ਫਿਰ ਅਸੀਂ ਰਜਾਈਆਂ ਦੇ ਵਿੱਚ ਵੜ ਗਏ ਤੇ ਫਿਰ ਅਸੀਂ ਉੱਠੇ ਗਿਆਰਾਂ ਵਜੇ। ਗਿਆਰਾਂ ਵਜੇ ਉੱਠ ਕੇ ਅਸੀਂ ਰੋਟੀ ਖਾਧੀ, ਬਾਰਾਂ ਵੱਜ ਗਏ। ਫੇਰ ਫੇਰ ਅਸੀਂ ਥੋੜ੍ਹੀ ਟਾਈਮ ਬਸ ਬੈਠੇ ਬੁੱਠੇ ਰਹੇ, ਫਿਰ ਭਾਂਡੇ ਭੁੰਡੇ ਮਾਂਜੇ ਮੈਂ, ਫਿਰ ਇੱਕ ਵੱਜ ਗਿਆ।
ਆਪਾਂ ਦੀ ਸੇੜੀਆਂ ਵਾਂਗੂ ਕਰਦੇ ਆ।
ਫੇਰ ਭਾਈ ਅਸੀਂ ਕੀ ਕੀਤਾ ਨਾ, ਫੇਰ ਇਹ ਚਲੇ ਗਏ ਆਪਾਂ ਤਾਂ ਕੰਮ ਕਿਸੇ ਮੰਡੀ ਚਲੇ ਗਏ ਇਹ।
ਸੰਗਤਰੀ ਖਾਧੀ।
ਫੇਰ ਇਹ ਮੰਡੀਓਂ ਸੰਤਰੇ ਲਿਆਏ, ਫਿਰ ਅਸੀਂ ਸੰਤਰੇ ਖਾ ਲਏ। ਫੇਰ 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 ਇਹ ਪੱਠਿਆਂ ਚਲੇ ਗਏ, ਮੈਂ ਸ਼ਾਲ ਵੇੜ ਕੇ ਪੈ ਗਈ ਉੱਥੇ।
ਦੋ ਦਿਨ ਫਿਰ ਛੋਕੀ।
ਫੇਰ ਮੈਂ ਉੱਠੀ ਹੱਲੇ ਨਾਲ, ਚਾਰ ਕੁ ਵੱਜ ਗਏ ਸੀਗੇ।
ਇਹ ਇਹਨੇ ਲਾਇਆ ਧਿਆਨ ਸੂਰਜ ਦੇਵਤਾ ਦਾ।
ਹਾਂ ਭਾਈ, ਆਪਾਂ ਤਾਂ ਸੇਕ ਲੈਂਦੇ ਆ ਧੁੱਪ, ਪਤਾ ਨਹੀਂ ਅੱਗੇ ਤਾਂ ਮੈਂ ਪੈਂਦੀ ਪੁੰਦੀ ਨਹੀਂ ਸੀ ਹੁੰਦੀ ਧੁੱਪੇ, ਹਨਾ, ਮੈਂ ਫਿਰੀ ਜਾਂਦੀ ਸੀ। ਹੁਣ ਮੈਨੂੰ ਪਤਾ ਨਹੀਂ ਕੀ ਹੋ ਗਿਆ, ਹੁਣ ਮੈਂ ਪੈ ਜਾਂਦੀ ਆ।
ਫਿਰ ਪਤਾ ਮੰਮੀ ਨੇ ਕਿਵੇਂ ਝਾੜੂ ਲਾਇਆ? ਫਿਰ ਪਤਾ ਮੰਮੀ ਨੇ ਕਿਵੇਂ ਝਾੜੂ ਲਾਇਆ?
ਹਾਂ, ਫੇਰ ਮੈਂ ਉੱਠੀ ਹੱਲੇ ਨਾ, ਫੇਰ ਜਹਾਰ ਨੂੰ ਦੱਸਤਾ ਕਿਵੇਂ ਝਾੜੂ ਲਾਇਆ ਮੈਂ।
ਆਏ ਆਏ ਫੇਰ ਦੇ
ਹਾਂ, ਫੇਰ ਮੈਂ ਹੱਲੇ ਨਾਲ ਉੱਠੀ, ਫਿਰ ਮੈਂ ਝਾੜੂ ਲਾਇਆ, ਹਨਾ। ਵਿਹੜੇ 'ਚ ਝਾੜੂ ਨਹੀਂ ਸੀ ਲੱਗਿਆ, ਫਿਰ ਮੈਂ ਝਾੜੂ ਝੂੜੂ ਲਾਇਆ ਤੇ ਝਾੜੂ ਝੂੜੂ ਲਾ ਕੇ ਤੇ ਕਿੱਧਰ ਨੂੰ ਲੈ ਗਿਆ ਕੈਮਰਾ। ਫੇਰ ਮੈਂ ਪਾਣੀ ਗਰਮ ਕਰਿਆ, ਪਾਣੀ ਗਰਮ ਕਰਕੇ ਫਿਰ ਮੈਂ ਜੁਝਾਰ ਨੂੰ ਨਵਾਇਆ। ਜੁਝਾਰ ਪੱਠੇ ਵੱਢ ਕੇ ਆ ਗਿਆ ਸੀ, ਆਪ ਨਹਾਤਾ ਸੀ, ਪਾਣੀ ਤੇ ਮੈਂ ਭਰ ਕੇ ਦਿੱਤਾ ਸੀ।
ਮੈਂ ਆਪ ਲਾਤਾ ਸੀ
ਤੇ ਕਹਿ ਹੱਥ ਕਾਹਤੇ ਲਾਈ ਜਾਂਦਾ, ਕੈਮਰਾਮੈਨ ਕੱਚਾ ਆਪਣਾ। ਬਸ ਫਿਰ ਮੈਂ ਬਾਲਣ ਬੁੱਲਣ ਚੱਕਿਆ, ਬਾਲਣ ਬੁੱਲਣ ਚੱਕ ਕੇ ਫਿਰ ਭਾਈ ਮੈਂ ਆਪਦਾ ਆਪ ਨਹਾਈ ਪੰਜ ਕੁ ਵਜੇ। ਫੇਰ ਮੈਂ ਗਰਮਾ ਗਰਮ ਚਾਹ ਪੀਤੀ, ਚਾਹ ਪੀ ਕੇ ਬਸ ਹੁਣ ਹੁਣ ਫ੍ਰੀ ਹੋਈ ਸੀਗੀ, ਹੁਣ ਕੈਮਰਾ ਔਨ ਕਰ ਲਿਆ। ਹੁਣ ਵੀ ਹੁਣ ਰੋਟੀ ਬਣਾਉਣੀ ਆ। ਤੇ ਰੋਟੀ ਅੱਜ ਆਪਣੇ ਕੋ ਕੀ ਪਿਆ? ਦਾਲ ਸਬਜ਼ੀ ਸਾ ਆਹੋ, ਜਹਾਰ ਦਾ ਤਾਂ ਸਾਗ ਪਿਆ ਤੇ ਮੇਰੇ ਕੋ ਗਾਜਰਾਂ ਦੀ ਸਬਜ਼ੀ ਬਣਾਈ ਹੋਈ ਆ।
ਸਾਗ। ਤਿੰਨ ਲਾਤ ਸਾਗ,
ਜਹਾਰ ਦਾ ਤਾਂ ਸਾਗ ਹੈਗਾ, ਮੇਰੇ ਕੋ ਆਲੂ ਮਟਰਾਂ ਦੀ ਪਈ ਆ। ਅੱਜ ਉਹ ਨਿਬੇੜ ਦੋ ਆਲੂ।
ਤਿੰਨ ਤਿੰਨ ਚੀਜ਼ਾਂ ਨੇ ਤਿੰਨ।
ਨਹੀਂ, ਗਾਜਰਾਂ ਖਾਵਾਂਗੀ, ਗਾਜਰਾਂ। ਵੀਰੇ ਨੇ ਤਾਂ ਗਾਜਰਾਂ ਖਾਣੀਆਂ ਤੇ ਸਾਗ ਖਾਣਾ ਭਾਈ, ਤੂੰ ਤਾਂ ਸਾਗ ਖਾ ਲੈ।
ਮੈਂ ਤਾਂ ਸਾਗ ਖਾਣਾ। ਆਲੂ ਮਟ ਆਲੂ ਮਟਰ ਕੇ ਆਲੂ ਮਟਰ
ਸਾਗ ਇਹਦਾ ਤੜਕਿਆ ਸਾਗ ਤਾਂ ਵੈਸੇ ਜਿਉਂ ਜਿਉਂ ਬੇਹਾ ਹੋਈ ਜਾਂਦਾ ਤੇ ਉਹ ਤਾਂ ਵਧੀਆ ਹੋਈ ਜਾਂਦਾ। ਉਹ ਸੱਚੀ ਸਵੇਰੇ ਮੈਂ ਵੀ ਖਾਧਾ ਸੀ, ਬਹੁਤ ਟੇਸਟੀ ਆ, ਬਹੁਤ ਜ਼ਿਆਦਾ ਟੇਸਟੀ ਆ, ਜਿੰਨਾ ਬੇਹਾ ਸਾਗ।
ਹੈ ਬਦਲਾ ਹੋਈ ਜਾਂਦਾ ਪਤਲਾ।
ਇੱਕ ਤਾਂ ਇਹਨੂੰ ਪਤਾ, ਮੇਰੀ ਅੰਮਾ ਨੂੰ,
ਮੈਨੂੰ ਅੰਮਾ ਨਾਲ
ਮੇਰੀ ਦਾਦੀ ਅੰਮਾ ਹੀ ਹੈ ਤਾਂ ਮੇਰੀ ਦਾਦੀ ਅੰਮਾ, ਇਹ ਮੇਰੀ ਦਾਦੀ ਅੰਮਾ, ਦਾਦੀ ਅੰਮਾ, ਦਾਦੀ ਅੰਮਾ।
ਹਟ ਜਾ ਮੰਮੀ।
ਤੇ ਹੁਣ ਆਪਾਂ ਚੱਲਦੇ ਆ ਕਿਚਨ ਦੇ ਵਿੱਚ। ਮੈਂ ਇਹ ਲਈ ਆਉਂਗੀ, ਤੁਸੀਂ ਨਹੀਂ ਜਾਣਾ, ਕਿਉਂਕਿ ਅੱਜ ਪਤਾ ਨਹੀਂ ਲੇਟ ਹੋ ਗਏ। ਅੱਜ ਤਾਂ ਧੁੰਦ ਵੀ ਮੀਂਹ ਵਾਂਗ ਗਿਰਦੀ ਆ, ਲੈ ਮੀਂਹੋਂ ਲੱਗਦਾ ਵੀ ਮੀਂਹ ਪੈਂਦਾ। ਆਹ ਲਿਫਾਫਾ ਦੱਸਿਓ ਸਾਡੇ ਇੱਥੇ ਕਾਹਤੇ ਟੰਗਿਆ ਹੁੰਦਾ, ਕਮੈਂਟ ਕਰਕੇ ਦੱਸਿਓ ਵੀ ਸਾਡੇ ਇੱਥੇ ਲਿਫਾਫਾ ਕਾਹਤੇ ਟੰਗਿਆ ਹੁੰਦਾ, ਕਿੱਦਾਂ ਟੰਗਿਆ ਹੁੰਦਾ, ਰੱਸੀਆਂ ਨਾਲ ਲਿਫਾਫੇ ਕਾਹਤੇ ਟੰਗੇ ਹੋਏ ਨੇ ਸਾਡੇ, ਦੱਸਿਓ ਇਹਨਾਂ ਦੇ ਵਿੱਚ ਕੀ ਪਾ ਕੇ ਟੰਗਿਆ ਹੋਇਆ ਜੇ ਕਿਸੇ ਨੂੰ ਪਤਾ। ਪਸ਼ੂਆਂ ਵਾਲੇ ਘਰੇ ਟੰਗਣੇ ਪੈਂਦੇ ਹੁੰਦੇ ਆ ਇਹ। ਮੌਸਮ ਦਾ ਹਾਲ ਦਿਖਾਉਂਦੇ ਤੁਹਾਨੂੰ।
ਧੁੰਦੇ ਧੁੰਦ, ਕੁਛ ਨਹੀਂ ਦਿਖਦਾ ਹੈਗਾ, ਧੁੰਦੇ ਧੁੰਦ ਧੁੰਦੇ ਧੁੰਦ, ਬਾਹਲੀ ਜ਼ਿਆਦਾ ਧੁੰਦ ਆ। ਸਵਾ ਅੱਠ ਹੋਏ ਹੋਏ ਨੇ ਟਾਈਮ। ਮਿੱਠੀ ਉਹਨਾਂ ਕੋਲ ਵੀ ਧੂਣੀ ਲਾਤੀ। ਮਿੱਠੀ ਬੈਠਾ ਆਰਾਮ ਨਾਲੇ, ਆਰਾਮ ਨਾਲ ਬੈਠਾ ਬਾਈ ਕਾਕਾ ਸਾਡਾ। ਪਰੀ ਮੈਂ ਆਉਣਾ ਨੀਗਾ ਨਾ, ਤੂੜੀ ਲਾ ਲੈਣੀ ਆ ਤੁਸੀਂ ਮੈਨੂੰ। ਸਾਫ ਸੁਥਰਾ ਕਰਿਆ ਹੈ, ਬੈਠੇ ਰਹੋ। ਗੋਹਾ ਗਾਹਾ ਚੱਕਤਾ ਆਪਾਂ ਨੇ, ਧੂਣੀ ਇਹਨਾਂ ਨੂੰ ਲਾਤੀ। ਚਲੋ ਬਾਏ ਬਾਏ, ਫੇਰ ਮਿਲਦੇ ਆ, ਫੇਰ ਆਉਂਗੀ। ਜਿਵੇਂ ਮਿੱਠੀ ਹੋਣੀ ਧੂਣੀ ਲਾਈ ਬੈਠੇ ਆ ਨਿੱਘ 'ਚ, ਉਵੇਂ ਹੀ ਆਹ ਬੰਦੇ ਬੈਠੇ ਨੇ। ਦੋ ਬੰਦੇ ਨੇ ਇੱਥੇ, ਦੋ, ਦੂਜਾ ਦੀਂਦਾ ਹੀ ਨਹੀਂ, ਵਿੱਚ ਵੜਿਆ ਬੈਠਾ।
ਹੈਲੋ ਜੀ। ਠੰਡ ਬਹੁਤ ਆ, ਕੋਹਰਾ ਪੈਂਦਾ ਨਾ ਧੁੰਦ ਦੇ।
ਪਤਾ ਨਹੀਂ ਕੀ ਆ, ਰੱਬੇ ਜਾਣਦਾ ਵੀ ਕੋਰਾ ਕੋਹਰਾ ਪੜਤਾ ਹੈ,
ਕੋਹਰਾ ਪੈਂਦਾ ਤਾਂ ਹੀ ਮੈਸੇਜ ਆਉਂਦਾ, ਕੋਹਰਾ ਪੈਂਦਾ ਧੁੰਦ ਦੇ ਨਾਲ ਸੁੱਕਾ।
ਸੁੱਕਾ ਕੋਰਾ ਖਨੀ ਗਿੱਲਾ।
ਜਦ ਹਵਾ ਚੱਲਦੀ ਹੈ ਫੇਰ ਠੰਡ ਆ, ਤੜਕੇ ਠੰਡ ਨਹੀਂ ਸੀ ਪੰਜ ਵਜੇ।
ਪੰਜ ਵਜੇ ਹੈ ਨਹੀਂ ਸੀ, ਤੁਸੀਂ ਪੰਜ ਵਜੇ ਉੱਠ ਗਏ ਸੀ?
ਨਾ। ਹੂੰ।
ਅਸੀਂ ਤਾਂ ਭਾਈ ਛੇ ਵਜੇ ਉੱਠਦੇ ਹਾਂ, ਛੇ ਤੋਂ ਵੀ ਸਵਾ ਛੇ।
ਪੰਜ ਵਜੇ। ਚਲੋ ਜਿਹਦੇ ਕਰਮਾਂ 'ਚ ਮੌਜ ਆ ਜੀ।
ਅੱਛਾ, ਮੇਰੇ ਕਰਮਾਂ 'ਚ ਮੌਜ ਆ। ਹੁਣ ਤੋਂ ਮੈਂ ਬਹਿਣਾ, ਤੁਸੀਂ ਬੈਠੇ ਵੀ ਹੋ ਪੰਜ ਵਜੇ ਉੱਠ ਕੇ ਘੰਟਾ ਕੰਮ ਕਰਕੇ ਬਹਿ ਗਏ।
ਕੰਮ ਤਾਂ ਕਰੀ ਜਾ ਹੁਣ, ਐ ਜੇ ਕੰਮ ਕਰੀਏ।
ਅੱਛਾ, ਫਿਰ ਮੈਂ ਮੈਨੂੰ ਮੌਜ ਕਿਵੇਂ ਆ ਉਹ ਦੱਸੋ।
ਹੈਂ?
ਕੱਪੜੇ ਕਿੱਥੋਂ ਧੋ ਧੋਤੇ ਹੋਏ ਆਉਂਦੇ ਨੇ ਕਿ ਕਿਹੜੀ ਲਾਂਡਰੀ 'ਚ ਦੇ ਕੇ ਆਉਂਦੇ ਹੋ?
ਸਾਡੇ ਧੋਬੀ ਰੱਖਿਆ ਹੋਇਆ।
ਹਾਂ, ਬੱਬੂ ਧੋਬੀ
ਬੱਬੂ।
ਕਹੋ ਨਾ ਵੀ ਸਾਡੇ ਬੱਬੂ ਧੋਬੀ ਰੱਖਿਆ, ਉਹ ਤਾਂ ਤੁਸੀਂ ਸ਼ੁਰੂ ਤੋਂ ਹੀ ਰੱਖਿਆ, ਉਹ ਤਾਂ ਤੁਸੀਂ ਸ਼ੁਰੂ ਤੋਂ ਹੀ ਰੱਖਿਆ ਜਿੱਦਣ ਤੋਂ ਵਿਆਹ ਲਿਆਂਦਾ ਸੀ।
ਸਾਡੇ ਧੋਬੀ ਰੱਖਿਆ ਹੋਇਆ। ਉਹ ਜਿੱਥੇ ਤੋਂ ਵਿਆਹ ਜਾਂਦਾ ਪਤਾ ਸੀ ਇੱਕ ਧੋਬੀ ਹੈਗਾ ਤੇ।
ਹੂੰ, ਮੈਨੂੰ ਮੈਨੂੰ ਵਿਆਹ ਕੇ ਲਿਆ ਕੇ ਮੰਜੇ ਤੇ ਬਿਠਾ ਕੇ ਜਿਉਂ ਲੱਗੇ ਆ ਕੱਪੜੇ ਧੋਣ, ਜਿਉਂ ਲੱਗੇ ਮੈਨੂੰ ਦਿਖਾਉਂਦੀਆਂ ਤੀ ਵੀ ਅਸੀਂ ਐਂ ਕੱਪੜੇ ਧੋਨੇ ਹੁੰਦੇ, ਸਾਡੇ ਇੰਨੇ ਕੱਪੜੇ ਹੁੰਦੇ ਨੇ।
ਪਤਾ ਨਹੀਂ ਕਿ ਚੀਚੀਆਂ ਵੱਢ ਵੱਢ ਕੇ ਧੋਈ ਗਈਆਂ ਭੈਣੇ, ਅੱਜ ਵੰਡਿਆ ਗਿਆ ਸਾਰਾ ਕੁਛ, ਜਾਇਦਾਦ ਸਾਡੇ ਹੱਥੋਂ ਗਈ।
ਹਾਂ, ਗੱਲ ਤਾਂ ਸਹੀ ਆ। ਉਹ ਗੁੱਸੇ 'ਚ ਧੋਤੇ ਵੀ ਅੱਜ ਸਾਡੇ ਹੱਥੋਂ
ਉਹ ਜਾਇਦਾਦ ਗਈ ਸਾਡੇ ਹੱਥੋਂ, ਕੱਪੜੇ ਧੋ ਕੱਪੜੇ ਮਾਰ ਮਾਰ ਮੋਗਰੀਆਂ ਕੱਪੜੇ ਪਾਟੇ ਹੀ ਨਹੀਂ।
ਕੱਪੜੇ। ਲੋਕ ਪੁੱਤ ਵਿਆਹ ਕੇ ਲੀਰ ਨਹੀਂ ਧੋਂਦੇ, ਤੁਹਾਡੇ ਘਰਦਿਆਂ ਨੇ ਪਤਾ ਨਹੀਂ ਕਿੱਥੋਂ ਕੱਢ ਕੱਢ ਧੋਤੇ। ਮੈਂ ਹੈਰਾਨ ਵੀ ਇਹ ਤਾਂ ਧੀ ਪੁੱਤ ਵਿਆਹ ਕੇ ਤਾਂ ਕੱਪੜਾ ਲੋਕ ਨਵੇਂ ਹੀ ਧੋਤੇ ਕੱਢ ਕੱਢ।
ਨਵੇਂ ਹੀ ਧੋਈ ਗਈਆਂ ਨਵੇਂ।
ਨਵੇਂ ਨਹੀਂ ਸੀਗੇ ਉਹ, ਖਬਰ ਕਿਹੜੇ ਲੀਰਾਂ ਕਚੀਰਾਂ ਸੀ, ਨਵੇਂ ਸੀਗੇ ਕੁਛ ਹੋਰ ਵੀ ਲੀਰਾਂ ਕਚੀਰਾਂ।
ਉਹ ਕਹਿੰਦੀ ਭੁੱਖੇ ਮਰਦੇ ਅੱਜ, ਕਹਿੰਦੇ ਕੌਲਾ ਭੁੱਖੇ ਨੂੰ ਕੌਲਾ ਦੇ ਆਇਆ, ਪਾਣੀ ਪੀ ਪੀ ਆਫਰਿਆ, ਉਹ ਗੱਲ ਹੋਈ ਹੋਈ ਤੀ।
ਭੁੱਖੇ ਜੱਟ ਨੂੰ ਭੁੱਖੇ ਜੱਟ ਨੂੰ ਕੁੱਜਾ ਥਿਆਇਆ ਕਿ ਪਾਣੀ ਪੀ ਪੀ ਆਫਰ ਗਿਆ, ਉਹ ਗੱਲ ਹੋ ਗਈ। ਕਹਿੰਦੇ ਥੋੜਾ ਚਿਰ ਦੀ ਰੱਜੀ ਪਿੰਡ ਉਜਾੜਨ ਲੱਗੀ, ਉਹ ਗੱਲ ਉਹਦੀ ਆ।
ਉਹ ਗੱਲ ਹੋ ਗਈ। ਉਹ ਗੱਲ ਆ ਭਾਈ।
ਪਿਆਣਾ ਇਹ ਕੰਨਾ।
ਖਾਓ ਖਾਓ, ਗਾਸ਼ੇ ਲਓ। ਹੂੰ ਹੂੰ ਮੈਂ ਵੀ ਖਾ ਲਾਂ, ਮੇਰੇ ਲਈ ਵੀ ਲਿਆਂਦੇ ਨੇ।
ਤੈਨੂੰ ਖਾਣੇ ਨਹੀਂ ਆਉਂਦੇ।
ਖਾਣੇ ਨਹੀਂ ਆਉਂਦੇ, ਗੱਲ ਸਹੀ ਹੈ। ਮਿਹਨਤ ਕੌਣ ਕਰੂ? ਮੈਨੂੰ ਮਿਹਨਤ ਨਹੀਂ ਕਰਨੀ, ਖਾਣ ਲਈ ਮਿਹਨਤ ਨਹੀਂ ਕਰਨੀ ਆਉਂਦੀ ਮੈਨੂੰ।
ਇਹ ਹਰਾ ਵੱਢੀਏ ਚੱਲ ਕੇ, ਹਰਾ ਵਢਾ ਕੇ ਲੈ ਕੇ ਆ।
ਮੈਂ ਸਾਈਕਲ ਚਲਾਉਣੀ।
ਹਰਾ ਬੜਾ ਲੱਗ, ਮੈਂ ਤਾਂ ਧੁੱਪੇ ਨੇਸਤੀ ਜੜੀ ਪਈ ਆ, ਮੈਂ ਤਾਂ ਜੀ ਕਰਦਾ ਸੌਂ ਜਾਵਾਂ।
ਤੈਨੂੰ ਹੀ ਕਹਿ ਰਹੇ, ਮੈਨੂੰ ਕਹਿ ਰਿਹਾ।
ਹਰਾ ਤੈਨੂੰ ਇਹਦੇ ਵੱਢਣ ਨੂੰ ਜਾਂ ਵਢਾ ਲਿਆ। ਤੇ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਨੈਕਸਟ ਬਲੌਗ ਨਾਲ, ਵਧੀਆ ਜਿਹੇ ਬਲੌਗ ਦੇ ਨਾਲ। ਠੀਕ ਆ ਜੀ। ਅੱਜ ਠੰਡ ਬਹੁਤ ਜ਼ਿਆਦਾ ਸੀ, ਕੋਈ ਕੰਮ ਕਰਨ ਨੂੰ ਦਿਲ ਕੀਤਾ ਨਹੀਂ ਹੈਗਾ ਤੇ ਆਪਾਂ ਕਰਿਆ ਵੀ ਹੈ ਨਹੀਂ। ਜਦੋਂ ਦਿਲ ਨਾ ਮੰਨੇ ਨਾ, ਫਿਰ ਕੰਮ ਕਰਨਾ ਨਹੀਂ ਚਾਹੀਦਾ। ਠੀਕ ਆ ਜੀ। ਅੱਜ ਦਿਲ ਅੱਜ ਦਿਲ ਮੰਨਿਆ ਨਹੀਂ ਹੈਗਾ ਤੇ ਆਪਾਂ ਕੰਮ ਕੀਤਾ ਨਹੀਂ ਹੈਗਾ।
ਕੱਲ ਦੀ ਕੱਲ ਦੀ ਬਹੁਤ ਜ਼ਿਆਦਾ ਠੰਡ ਪਈ।
ਠੀਕ ਆ ਜੀ। ਦਿਲ ਦੀ ਕਦੇ ਕਦੇ ਸੁਣ ਲੈਣੀ ਚਾਹੀਦੀ ਆ। ਮਿਲਦੇ ਆ ਕਿਸੇ ਨੈਕਸਟ ਵਲੌਗ ਦੇ ਨਾਲ, ਵਧੀਆ ਜੇ ਕੰਮਕਾਰ ਦੇ ਵਲੌਗ ਦੇ ਨਾਲ। ਠੀਕ ਆ ਜੀ। ਉਮੀਦ ਕਰਦੇ ਆ ਤੁਹਾਨੂੰ ਵਲੌਗ, ਮੇਰੀਆਂ ਗੱਲਾਂ ਬਾਤਾਂ ਵਧੀਆ ਲੱਗੀਆਂ ਹੋਣਗੀਆਂ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ। ਬਾਏ ਬਾਏ ਕਰਦੇ, ਬਾਏ।
ਬਾਏ।